ਗਲਤ ਪ੍ਰੋਗਰਾਮ ਕਰਕੇ ਸਿੱਖ ਹਿਰਦਿਆਂ ਨੂੰ ਸੱਟ ਵੱਜੀ ਆ, ਗੁਰੂ ਦਾ ਅਦਬ ਕਾਇਮ ਨਹੀਂ ਰਿਹਾ। ਉਸ ਮੌਕੇ ਤੇ ਤੁਸੀਂ ਜ਼ਿੰਮੇਵਾਰੀ ਨਹੀਂ ਨਿਭਾ ਸਕੇ। ਕੀ ਤੁਸੀਂ ਉੱਥੇ ਹਾਜ਼ਰ ਸੀ ਪ੍ਰੋਗਰਾਮ ਦੇ ਵਿੱਚ, ਹਾਂ ਜਾਂ ਨਾ?
ਜਥੇਦਾਰ ਜੀ, ਹਾਂਜੀ, ਮੈਂ ਆਪਣੀ ਗਲਤੀ ਕਬੂਲ ਕਰਦਾ ਤੇ ਮੇਰਾ ਰੋਮ ਰੋਮ Akal Takht Sahib ਨੂੰ ਸਮਰਪਿਤ ਹੈ। ਅ, ਇਹ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਦਰ ਹੈ। ਮੈਂ ਆਪਣੀ ਗਲਤੀ ਕਬੂਲ ਕਰਦਾ ਤੇ ਮੇਰਾ ਰੋਮ ਰੋਮ ਸਮਰਪਿਤ ਹੈ।
ਦੇਖੋ ਦੇਖੋ, ਅ, ਤੁਸੀਂ ਉੱਥੇ ਹਾਜ਼ਰ ਸੀ ਜਦੋਂ ਪ੍ਰੋਗਰਾਮ ਚੱਲ ਰਿਹਾ ਸੀ, ਜਦੋਂ ਗਾਇਕ ਗਾ ਰਿਹਾ ਸੀ ਤੇ ਗਾਣੇ ਚੱਲ ਪਏ ਜਿਹੜੇ ਕਿ ਅ, ਠੀਕ ਨਹੀਂ ਆ ਸਿੱਖ ਸੱਭਿਆਚਾਰ ਦੇ ਮੁਤਾਬਕ, ਤੇ ਖਾਸ ਕਰਕੇ ਜਦੋਂ ਗੁਰੂਆਂ ਦੀ ਸ਼ਹੀਦੀ ਸ਼ਤਾਬਦੀ ਦੀ ਰਮਤ ਆਵੇ ਤਾਂ ਤੁਸੀਂ ਗਾਇਕ ਨੂੰ ਉੱਠ ਕੇ ਚੱਲਦੇ ਪ੍ਰੋਗਰਾਮ 'ਚ ਰੋਕਿਆ?
ਜੀ ਜਥੇਦਾਰ। ਨਹੀਂ ਜਥੇਦਾਰ ਜੀ, ਮੈਂ ਆਪ।
ਠੀਕ ਆ।